ਸਾਰੇ ਹੀ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਸ਼ਲਦੀਪ ਢਿੱਲੋਂ, ਕਿੱਕੀ ਢਿੱਲੋਂ, ਵਾਈਸ ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਮੇਰੇ ਨਾਲ ਦਲਵੀਰ ਸਿੰਘ ਗੋਲਡੀ ਜੀ, ਸਾਡੇ ਐਕਸ ਐਮਐਲਏ ਧੂਰੀ ਤੋਂ, ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ। ਸਾਡੇ ਡਿਸਟ੍ਰਿਕਟ ਬਠਿੰਡਾ ਦੇ ਪ੍ਰਧਾਨ ਖੁਸ਼ਬਾਜ ਸਿੰਘ ਜਟਾਣਾ, ਜਿਹੜੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜੇ ਸੀ। ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੈਵੀਰ ਸਿੰਘ ਢਿੱਲੋਂ, ਕਰਨ ਸਿੰਘ ਵੜਿੰਗ, ਸਾਡੇ ਸਪੋਕਸਪਰਸਨ ਮੈਡਮ ਅੰਮ੍ਰਿਤ ਗਿੱਲ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ, ਕੈਂਪੇਨਿੰਗ ਆ, ਉਹਨੂੰ 10 ਸਾਲ ਦੇ ਨੇੜੇ, 10 ਦਿਨ ਹੋ ਗਏ ਚੱਲਦੀ ਨੂੰ, ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਹੈ ਅਰੋੜਾ ਜੀ ਦੇ ਕਿ 1.5 ਸਾਲ 'ਚ ਪੂਰਾ ਵਿਕਾਸ ਕਰਾਵਾਂਗੇ। ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੈਗੇਟਿਵ ਕੈਂਪੇਨ ਦੇ ਬੋਰਡ ਲੱਗੇ, ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਹਿਬ ਦੀ ਡੈਥ ਹੋ ਗਈ, ਵੈਸਟ ਦੀ ਇਲੈਕਸ਼ਨ ਆਈ, ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ 'ਚ ਭੇਜਿਆ ਜਾਵੇ। ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ, ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ। ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ। ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਹਲਕਾ ਹੈ। ਜਿਹੜੇ ਇੱਥੋਂ ਦੇ ਵੋਟਰ ਹੈ, ਉਹ ਪ੍ਰੋਗਰੈਸਿਵ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਹੈ, ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ।
ਤੇ ਸਾਨੂੰ ਸਾਰੇ ਪੰਜਾਬੀਆਂ ਨੂੰ, ਮੈਂ ਫਰੀਦਕੋਟ ਤੋਂ ਹਾਂ, ਇਹ ਬਠਿੰਡੇ ਤੋਂ ਨੇ, ਸੰਗਰੂਰ ਤੋਂ ਨੇ, ਉਹ ਬਠਿੰਡੇ ਤੋਂ ਨੇ, ਉਹ ਮੋਹਾਲੀ ਤੋਂ ਨੇ, ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ। ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ, ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ, ਜਿਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਜੀ ਕਿਵੇਂ ਨਾ ਕਿਵੇਂ ਜਿਹੜੇ ਸਮਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ, ਉਹ ਸਮਨ ਆਪੇ ਹੀ ਇਹਨਾਂ ਨੇ ਮੈਨੀਪੂਲੇਟ ਕੀਤੇ ਹੈ। ਤੇ ਕਾਹਲੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾਹਲੀ ਨਾਲ ਗਲਤੀਆਂ ਕਰਦੀ ਹੈ, ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਹਲੀ 'ਚ ਐਸਐਸਪੀ। ਸਿਰਫ ਇੱਕ ਨੈਰੇਟਿਵ ਬਣਾਉਣ ਵਾਸਤੇ, ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ 3.5 ਸਾਲ ਹੋ ਗਏ ਆ, ਫੈਸਲਾ ਇਸ ਗੱਲ ਤੇ ਹੋਣਾ ਕਿ 3.5 ਸਾਲਾਂ 'ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ ਹੈ, ਕੁਝ ਕੀਤਾ ਕਿ ਨਹੀਂ ਕੀਤਾ, ਕੱਲਾ ਗੱਲਾਂ 'ਚ ਹੀ ਰੱਖਿਆ ਕਿ ਲੋਕਾਂ ਨੂੰ ਕੁਝ ਸਵਾਰਿਆ। ਸੋ ਅੱਜ ਉਸ ਗੱਲ ਤੇ ਵੈਸਟ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਹੈ ਕਿ ਉਹ ਖੁਸ਼ ਨੇ, ਲਾਅ ਐਂਡ ਆਰਡਰ the situation ਤੋਂ ਖੁਸ਼ ਨੇ, ਕੀ ਉਹ ਇੰਡਸਟਰੀਲਿਸਟ ਜਿਹੜੇ ਪਿਛਲੇ 3.5 ਸਾਲਾਂ 'ਚ ਇੰਡਸਟਰੀਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ, ਕੀ ਜੋ ਅੱਜ ਦਫ਼ਤਰਾਂ ਵਿੱਚ ਕਰਪਸ਼ਨ ਹੈ ਜਾਂ ਦਫ਼ਤਰਾਂ 'ਚ ਹਾਲ ਹੈ, ਕੀ ਉਹਦੇ ਤੋਂ ਖੁਸ਼ ਨੇ? ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ। ਸੋ ਮੇਰੀ ਬੇਨਤੀ ਹੈ ਕਿ ਵੈਸਟ ਵਾਲੇ ਸੱਜਣਾਂ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਿਸਾਬ ਕਿਤਾਬ ਕਰੋ, ਦੇਖੋ ਕਿ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦਾ ਵਿਜ਼ਨ ਹੈ। ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਿਆ, ਅਰੋੜਾ ਸਾਹਿਬ ਦੀ। ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਂਗਾ, ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਲਾਅ ਐਂਡ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ। ਅੱਜ ਤੱਕ ਦੱਸੋ ਬੋਲੇ ਹੋਣ ਤਾਂ। ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਅ ਐਂਡ ਆਰਡਰ the situation ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ? ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣੇ ਵੈਸਟ ਵਾਲਿਆਂ ਨੂੰ ਵੀ ਕਿ ਯਾਰ, ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ, ਲੱਖਾਂ ਰੁਪਏ ਦੇ, ਕਿ ਉਹਨਾਂ ਨੇ ਉਦਣ ਦੇ ਲਾਏ ਹੋਏ ਆ ਬੋਰਡ, ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ, ਨੀਲੇ ਪੀਲੇ ਜਿਹੇ। ਉਹ ਬੰਦੇ ਆਪਦੇ ਜਿਹੜੇ ਉਹਨਾਂ ਕੋਲ ਪੈਸਾ ਸੀ, ਉਹਨਾਂ ਕੰਮਾਂ ਵਾਸਤੇ ਉਸ ਪੈਸੇ ਚੋਂ ਦੇਖ ਲਓ ਪਿਛਲੇ 3 ਸਾਲਾਂ 'ਚ ਉਹਨਾਂ ਨੇ ਕੀ ਖਰਚੇ। ਔਨ ਰਿਕਾਰਡ ਸਰਕਾਰ ਦਾ ਪੈਸਾ। ਪਹਿਲੀ ਗੱਲ ਤਾਂ ਖਰਚਾ 43%, ਪੈਸੇ ਨਹੀਂ ਖਰਚੇ ਗਏ। ਲੈ ਹੋਰ ਕੋਈ ਹੁੰਦਾ ਨਾ, ਆਸ਼ੂ ਵਰਗਾ, ਇਹ ਫੰਡ ਹੁੰਦਾ ਤੇ ਹੁਣ ਨੂੰ ਸਾਰਾ ਲੁਧਿਆਣੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ, ਤੇ ਐਨ ਦਿਖਣੇ ਸੀ ਕਿ ਜਿਹੜੇ ਜਿਹੜੇ ਕੰਮ ਰਹਿੰਦੇ ਉਹ ਸਾਰੇ ਹੋਣੇ ਸੀ। ਤੇ ਅਰੋੜਾ ਸਾਹਿਬ ਤੋਂ ਤਾਂ ਤੇ ਪੈਸੇ ਨਹੀਂ ਖਰਚੇ ਗਏ। ਵਾਅਦੇ ਕਿੱਡੇ ਕਿੱਡੇ ਇਸ਼ਤਿਹਾਰਾਂ 'ਚ ਕਰੀ ਜਾਂਦੇ ਆ, ਨੈਗੇਟਿਵ ਕੈਂਪੇਨ ਚਲਾ ਰਹੇ ਆ, ਨਾ ਗੁੱਸਾ ਨਾ ਹੰਕਾਰ। ਜਦੋਂ ਕਰਨਾ ਹੀ ਕੱਖ ਨਹੀਂ, ਗੁੱਸਾ ਵੀ ਨਹੀਂ ਆਉਣਾ, ਹੰਕਾਰ ਵੀ ਨਹੀਂ ਆਉਣਾ। ਜੋ ਕੰਮ ਹੀ ਨਹੀਂ ਕਰਨਾ, ਕਿਸੇ ਨੂੰ ਮਿਲਣਾ ਹੀ ਨਹੀਂ, ਤੇ ਕਾਹਦਾ ਗੁੱਸਾ ਤੇ ਕਾਹਦਾ ਹੰਕਾਰ? ਸੋ ਉਹਨਾਂ ਨੇ ਇਹ, ਮੈਂ ਤਾਂ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। Arora Sahib is not a new candidate. Arora ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਐਮਐਲਏ ਨੇ ਬਣਾਇਆ। ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਹੈ ਅਰੋੜਾ ਸਾਹਿਬ ਦੀ, ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਬਿਲਕੁਲ ਗਲਤ ਵਾਅਦਿਆਂ 'ਚ ਆਉਣ ਦੀ ਲੋੜ ਨਹੀਂ। ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਇੱਕ ਨੈਰੇਟਿਵ ਹੁਣ ਸਰਕਾਰ ਬਣਾ ਰਹੀ ਹੈ ਕਿ ਅਰੋੜਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂਗੇ। ਮੈਨੂੰ ਇੱਕ ਬੇਨਤੀ ਹੈ, ਪਿਛਲੇ 3.5 ਸਾਲਾਂ 'ਚੋਂ ਜਿੰਨੇ ਮੰਤਰੀ ਹੈ ਉਹਨਾਂ ਨੂੰ ਦੇਖ ਲਓ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ। ਕਟਾਰੂਚੱਕ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ, ਬਲਕਾਰ ਸਿੰਘ, ਉਹਨਾਂ ਦੀ ਕੀ ਪ੍ਰਾਪਤੀ ਹੈ, ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਜਿਹੜੇ ਅੱਗੇ 18-15 ਮਿਨਿਸਟਰ ਤੁਰੇ ਫਿਰਦੇ ਆ 3.5 ਸਾਲਾਂ 'ਚ, ਉਹਨਾਂ ਦੀਆਂ ਕੀ ਪ੍ਰਾਪਤੀ, ਤੇ ਸਾਲ 'ਚ ਅਰੋੜਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ? ਇਹ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਅਗਾਂਹ ਤੁਹਾਨੂੰ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ, ਕਿਉਂ ਕੀ ਜਾਦੂ ਕਰਨਗੇ, ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾਰ ਫੇਰ ਨਾ ਠੱਗੇ ਜਾਇਓ, ਫੇਰ ਨਾ ਗੱਲਾਂ 'ਚ ਆ ਜਿਓ। ਤੇ ਕਈ ਵਾਰੀ ਨਾ ਇੱਕ ਇਹ ਨੈਰੇਟਿਵ ਫੈਲਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ। ਮੇਰੀ ਇੱਕ ਬੇਨਤੀ ਹੈ ਕਿ 92 ਤੁਰੇ ਫਿਰਦੇ ਆ ਤੇ ਕੋਈ ਕਸਰ ਆਪ ਦੇ ਐਮਐਲਏ ਦੀ? ਤੁਸੀਂ ਪ੍ਰੈਸ ਵਾਲੇ ਵੀਰ ਨਿੱਤ ਆਪ ਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਦੇ ਹੋ। ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ ਆ, ਹੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਨੇ? ਸੋ ਇਸ ਕਰਕੇ ਅਗਲੀ ਬੇਨਤੀ ਹੈ ਕਿ 1.5 ਸਾਲ ਵਾਲੇ ਝਾਂਸੇ 'ਚ ਨਾ ਆਇਓ, ਜਿਹੜਾ ਨੈਰੇਟਿਵ ਬਣਾ ਰਹੇ ਆ।
ਇੱਕ ਨਾ ਸਾਡੇ ਜਿਹੜੇ ਛੋਟੇ ਸ਼ਹਿਰ ਹੈ, ਉੱਥੇ ਸੇਠ ਦੀ ਚੋਰੀ ਹੋ ਗਈ। ਅੱਜ ਕੱਲ੍ਹ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ, ਆਮ ਹੀ ਦੁਕਾਨਾਂ ਭੰਨ ਲੈਂਦੇ ਆ, ਤੁਸੀਂ ਸਾਰਿਆਂ ਨੇ ਦੇਖਿਆ। ਤੇ ਮੇਰੇ ਸ਼ਹਿਰ 'ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ, ਕਰਿਆਨੇ ਦੀ ਛੋਟੀ ਦੁਕਾਨ ਸੀ, ਉਹਦੇ ਚੋਰੀ ਹੋ ਗਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇ ਗਿਆ। ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਕਿ ਪਤਾ ਲੈ ਕੇ ਆਓ ਯਾਰ, ਚੋਰੀ ਹੋ ਗਈ। ਤੇ ਹੁਣ ਉਹਦੇ ਵਿਚਾਰੇ ਦੇ ਬਦਾਮ ਰੱਖੇ ਸੀ, ਕਾਜੂ ਰੱਖੇ ਸੀ, ਮੂੰਗਫਲੀ ਰੱਖੀ ਸੀ। ਤੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜਿਹੜਾ ਜਾਵੇ, ਸੇਠ ਜੀ ਬੜਾ ਮਾੜਾ ਹੋਇਆ, ਤੇ ਦੋ ਬਦਾਮ ਮੂੰਹ 'ਚ ਪਾ ਲੇ। ਹੋਰ ਕੋਈ ਆਵੇ, ਸੇਠ ਜੀ ਬੜਾ ਮਾੜਾ ਹੋਇਆ, ਦੋ ਮੂੰਗਫਲੀ ਦੇ ਦਾਣੇ ਮੂੰਹ 'ਚ ਪਾ ਲੇ। ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ, ਮੈਂ ਕਿਹਾ, ਸੇਠ ਜੀ ਯਾਰ ਬੜਾ ਨੁਕਸਾਨ ਹੋਇਆ, ਬੜਾ ਅਫਸੋਸ ਹੋਇਆ। ਤੇ ਮੈਂ ਵੀ ਕਾਜੂ ਚੱਕ ਕੇ ਮੂੰਹ 'ਚ ਪਾ ਲਿਆ। ਤੇ ਮੈਂ ਕਿਹਾ, ਸੇਠ ਜੀ ਨੁਕਸਾਨ ਕਿੰਨਾ ਕੁ ਹੋ ਗਿਆ? ਤੇ ਮੈਨੂੰ ਕਹਿੰਦੇ, ਜੀ ਅਜੇ ਤਾਂ ਚੱਲੀ ਜਾਂਦਾ, ਇਕੱਠਾ ਹੀ ਹਿਸਾਬ ਲਾਉਂਗਾ। ਸੋ ਇਸ ਕਰਕੇ ਭਰਾਵੋ, 3.5 ਸਾਲ 'ਚ ਹੀ ਬਹੁਤ ਨੁਕਸਾਨ ਹੋ ਗਿਆ। ਇਹਨੂੰ ਨੁਕਸਾਨ ਨੂੰ ਰੋਕੀਏ, ਆਹ 1.5 ਸਾਲ ਹੀ ਬਚਾ ਲਈਏ। ਜੋ ਇਹਨਾਂ ਨੇ ਕਰਤਾ ਨਾ, ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਇਹ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਊਗਾ। ਸੋ ਮੇਰੀ ਬੇਨਤੀ ਹੈ, ਇੱਕ ਤੁਹਾਡੇ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲਦੀ, ਜਿਹੜਾ 2600 ਜਾਂ 2400 ਏਕੜ ਜਿਹੜਾ ਇੱਥੇ ਕਰ ਰਹੇ। ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ 'ਚ ਵੀ ਸੀਰੀਅਸਨੈਸ ਨਹੀਂ। ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿਹੜਾ ਉਸ ਮਹਿਕਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ 'ਚ ਹੀ ਹੈ ਨਹੀਂ ਸੀ। ਇਹ ਮੈਂ ਅਰੋੜਾ ਸਾਹਿਬ ਦੇ ਵਿਜ਼ਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ, ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ, ਇਸ਼ਤਿਹਾਰ ਜਿੰਨੇ ਮਰਜ਼ੀ ਲਾਈ ਜਾਵੇ, ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ। ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਪੰਜਾਬ ਦੇ ਐਮਪੀ ਸੀਗੇ, ਹੈਗੇ ਆ ਹੁਣ, ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਤੇ ਔਨ ਰਿਕਾਰਡ ਹੈ ਸਭ ਕੁਝ। ਸੀਰੀਅਲ ਨੰਬਰ 256, ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ, ਉਹਦੇ ਤੇ ਖਰਚਿਆ ਜੀ 8275 ਰੁਪਏ, ਰੰਗ ਕਰਾਇਆ ਡੈਸਕਾਂ ਨੂੰ। ਆਹ ਡਿਵੈਲਪਮੈਂਟ। ਅੱਗੇ ਸੀਰੀਅਲ ਨੰਬਰ 269, ਫਿਰ ਰੂਮ ਐਂਡ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਆਂਗਣਵਾੜੀਆਂ ਦੇ, 3400 ਰੁਪਈਆ। ਕਿਤੇ ਰੰਗ ਕਰਨ ਨੂੰ 3400 ਰੁਪਈਆ ਦਿੱਤਾ ਹੋਊਗਾ। ਅੱਗੇ ਜੀ ਸੀਰੀਅਲ ਨੰਬਰ 287, ਹਸਪਤਾਲ, ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ੍ਹ ਰਹੇ ਹੋ, ਕਹਿੰਦੇ ਮੈਂ ਬਹੁਤ ਨਵੀਂਕਰਨ ਕੀਤਾ। ਹਸਪਤਾਲਾਂ ਦਾ ਇਕਵਿਪਮੈਂਟ ਖਰੀਦਣ ਵਾਸਤੇ।